ਦੋਸਤੋ, ਗਰੀਬੀ ਸ਼ਬਦ ਬੋਲਣ ਨੂੰ ਤਾਂ ਬਹੁਤ ਨਿੱਕਾ ਜਿਹਾ ਹੁੰਦਾ ਆ, ਪਰ ਦੋਸਤੋ, ਗਰੀਬੀ ਕੱਟਣੀ ਬੜੀ ਔਖੀ ਹੁੰਦੀ ਆ। ਦੋਸਤੋ, ਇਸ ਬਜ਼ੁਰਗ ਨੂੰ ਦੇਖੋ, ਜਿਹੜਾ ਪਤਾ ਨਹੀਂ ਕਿੰਨੇ ਕੁ ਦਿਨ ਤੋਂ ਭੁੱਖਾ ਹੋਣਾ ਆ। ਜਦੋਂ ਕਿਸੇ ਨੇ ਆਪਣੇ ਬੂਹੇ ਦੇ ਅੱਗੇ ਕੁੱਤਿਆਂ ਨੂੰ ਰੋਟੀਆਂ ਪਾਈਆਂ ਹੋਈਆਂ ਸੀ, ਜਦੋਂ ਇਸ ਗਰੀਬ ਬਜ਼ੁਰਗ ਨੇ ਦੇਖਿਆ ਤੇ ਉਹ ਰੋਟੀਆਂ ਚੱਕ ਕੇ ਉੱਥੇ ਬੈਠ ਗਿਆ ਤੇ ਖਾਣੀਆਂ ਸ਼ੁਰੂ ਕਰ ਦਿੱਤੀਆਂ। ਦੋਸਤੋ, ਇਹਨੂੰ ਕਹਿੰਦੇ ਆ ਗਰੀਬੀ। ਗਰੀਬੀ ਬਿਮਾਰੀ ਨਾਲੋਂ ਵੀ ਭੈੜੀ ਹੁੰਦੀ ਆ। ਬਿਮਾਰੀ ਤਾਂ 2 ਜਾਂ 3 ਮਹੀਨੇ ਰਹਿ ਕੇ ਹਟ ਜਾਂਦੀ ਆ, ਪਰ ਗਰੀਬੀ ਦੋਸਤੋ ਸਾਰੀ ਉਮਰ ਰਹਿੰਦੀ ਆ। ਤਾਂ ਹੀ ਕਿਸੇ ਨੇ ਕਿਹਾ ਆ, ਰੋਗਾਂ ਵਿੱਚੋਂ ਰੋਗ ਬੁਰਾ, ਰੋਗ ਬੁਰਾ ਗਰੀਬੀ, ਪਿੱਠ ਕਰਕੇ ਲੰਘ ਜਾਂਦੇ ਰਿਸ਼ਤੇਦਾਰ ਕਰੀਬੀ। ਦੋਸਤੋ, ਜਦੋਂ ਸਾਡਾ ਕੋਈ ਰਿਸ਼ਤੇਦਾਰ ਗਰੀਬ ਹੁੰਦਾ ਆ, ਅਸੀਂ ਆਪਣੇ ਯਾਰਾਂ ਦੋਸਤਾਂ ਤੋਂ ਵੀ ਛੁਪਾਈਦਾ ਆ ਕਿ ਉਹ ਸਾਡਾ ਰਿਸ਼ਤੇਦਾਰ ਵਾ। ਜਦੋਂ ਦੋਸਤੋ ਸਾਡਾ ਕੋਈ ਰਿਸ਼ਤੇਦਾਰ ਅਮੀਰ ਵਾ, ਅਸੀਂ ਹਰੇਕ ਨੂੰ ਹੁੱਬ ਕੇ ਦੱਸੀਦਾ, ਵੱਧ ਚੜ੍ਹਾ ਕੇ ਦੱਸੀਦਾ ਕਿ ਇਹ ਸਾਡਾ ਰਿਸ਼ਤੇਦਾਰ ਵਾ। ਇਸੇ ਤਰ੍ਹਾਂ ਦੋਸਤੋ ਇਹ ਗਰੀਬੀ ਆ। ਗਰੀਬੀ ਜਿਹੜੀ ਆ ਬਹੁਤ ਭੈੜੀ ਇੱਕ ਬਿਮਾਰੀ ਆ। ਦੋਸਤੋ, ਜਿਨ੍ਹਾਂ ਨੂੰ ਦੋ ਟਾਈਮ ਦੀਆਂ ਰੋਟੀਆਂ ਮਿਲਦੀਆਂ ਤੇ ਸਿਰ ਤੇ ਛੱਤ ਵਾ, ਉਹ ਵੀ ਲੋਕ ਆਪਣੇ ਆਪ ਨੂੰ ਗਰੀਬ ਕਹਿੰਦੇ ਆ। ਪਰ ਇਹ ਬਜ਼ੁਰਗ ਨੂੰ ਦੇਖੋ, ਜਿਹਨੂੰ ਰੋਟੀ ਵੀ ਨਹੀਂ ਮਿਲਦੀ। ਦੇਖ ਲਓ, ਇੱਕ ਕੁੱਤੇ ਨੇ ਪਾਈ ਹੋਈ, ਥੱਲੇ ਜ਼ਮੀਨ ਤੇ ਪਈ ਹੋਈ ਰੋਟੀ ਨੂੰ ਉਹਨੇ ਚੱਕ ਕੇ ਖਾਣਾ ਸ਼ੁਰੂ ਕਰ ਦਿੱਤਾ। ਦੇਖ ਲਓ ਵੀ ਇਹ ਬਜ਼ੁਰਗ ਕਿੰਨਾ ਕੁ ਦੁਖੀ ਹੋਊਗਾ ਆਪਣੀ ਜ਼ਿੰਦਗੀ ਦੇ ਵਿੱਚ। ਦੋਸਤੋ, ਕਦੇ ਵੀ ਕੱਚੇ ਮਕਾਨਾਂ ਨੂੰ ਦੇਖ ਕੇ ਪਿੱਠ ਨਾ ਕਰਿਆ ਕਰੋ। ਜਿਹੜੇ ਕੱਚੇ ਮਿੱਟੀ ਦੇ ਬਣੇ ਮਕਾਨ ਹੁੰਦੇ ਆ, ਉਹ ਸੰਗਮਰਮਰ ਦੇ ਮਕਾਨਾਂ ਨਾਲੋਂ ਵੀ ਮਜ਼ਬੂਤ ਹੁੰਦੇ ਆ। ਸੰਗਮਰਮਰ ਤੇ ਤਾਂ ਤੁਸੀਂ ਤਿਲਕ ਜਾਓਗੇ, ਪਰ ਦੋਸਤੋ ਮਿੱਟੀ ਤੇ ਕਦੇ ਵੀ ਤਿਲਕੋਗੇ ਨਹੀਂ। ਦੋਸਤੋ, ਗਰੀਬ ਦੀ ਹਮੇਸ਼ਾ ਰਿਸਪੈਕਟ ਕਰੋ। ਗਰੀਬ ਜਿੱਥੇ ਵੀ ਮਿਲਦਾ, ਉਹਨੂੰ ਪਿਆਰ ਨਾਲ ਬੁਲਾਇਆ ਕਰੋ। ਦੋਸਤੋ, ਹਮੇਸ਼ਾ ਗਰੀਬ ਦੇ ਬੂਹੇ ਨੂੰ ਦੇਖ ਕੇ ਅਸੀਂ ਪਿੱਠ ਕਰ ਲੈਂਦੇ ਹਾਂ, ਪਰ ਦੋਸਤੋ ਜੇ ਗਰੀਬ ਦੇ ਬੂਹੇ ਤੇ ਕੋਈ ਆਉਂਦਾ ਆ ਤਾਂ ਉਹ ਸਿਰਫ ਪਰਮਾਤਮਾ ਆਉਂਦਾ ਆ। ਇਸ ਕਰਕੇ ਜਦੋਂ ਵੀ ਗਰੀਬ ਦਾ ਸਾਨੂੰ ਬੂਹਾ ਦਿਸਦਾ ਆ, ਉਹਨੂੰ ਖੜਕਾ ਕੇ ਜ਼ਰੂਰ ਪੁੱਛਿਆ ਕਰੋ, ਤੈਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ? ਜੇ ਲੋੜ ਵਾ ਤਾਂ ਮੈਨੂੰ ਦੱਸ। ਦੋਸਤੋ, ਅਸੀਂ ਮੰਦਰ ਗੁਰਦੁਆਰੇ ਜਾ ਕੇ ਵੀ ਪੈਸਿਆਂ ਦਾ ਮੱਥਾ ਟੇਕਦੇ ਹਾਂ, ਪਰ ਤੁਹਾਨੂੰ ਮੈਂ ਦੱਸ ਦਿੰਦਾ ਆ, ਗਰੀਬ ਦੇ ਕੁੱਲੀ ਦੇ ਵਿੱਚ ਹੀ ਰੱਬ ਵੱਸਦਾ ਹੁੰਦਾ ਆ, ਹੋਰ ਕਿਤੇ ਨਹੀਂ ਵੱਸਦਾ, ਸਿਰਫ ਗਰੀਬ ਦੀ ਕੁੱਲੀ ਦੇ ਵਿੱਚ ਰੱਬ ਵੱਸਦਾ। ਦੋਸਤੋ, ਜਦੋਂ ਵੀ ਤੁਹਾਨੂੰ ਕੋਈ ਗਰੀਬ ਬੰਦਾ ਮਿਲਦਾ ਆ, ਉਹਦੇ ਪੈਰੀਂ ਹੱਥ ਜ਼ਰੂਰ ਲਗਾਇਆ ਕਰੋ ਜਦੋਂ ਕੋਈ ਬਜ਼ੁਰਗ ਮਿਲਦਾ ਆ। ਫਿਰ ਤੁਸੀਂ ਦੇਖਿਓ, ਉਹਦੀਆਂ ਆਂਦਰਾਂ ਨੇ ਤੁਹਾਨੂੰ ਅਸੀਸਾਂ ਦੇਣੀਆਂ ਆ। ਫਿਰ ਤੁਸੀਂ ਅਮੀਰ ਬੰਦੇ ਨੂੰ ਬੁਲਾ ਕੇ ਦੇਖ ਲਿਓ। ਅਮੀਰ ਬੰਦਾ ਹਮੇਸ਼ਾ ਇਹੀ ਸੋਚਦਾ ਹੁੰਦਾ ਹੈ ਕਿ ਇਹਨੇ ਮੇਰੇ ਪੈਸੇ ਕਰਕੇ ਇਹਨੇ ਮੈਨੂੰ ਬੁਲਾਇਆ, ਇਹਨੇ ਮੇਰੇ ਪੈਸੇ ਕਰਕੇ ਮੇਰੀ ਰਿਸਪੈਕਟ ਕੀਤੀ ਆ। ਇਸ ਕਰਕੇ ਦੋਸਤੋ, ਗਰੀਬਾਂ ਤੋਂ ਕਦੇ ਵੀ ਪਿੱਠ ਨਾ ਕਰੋ। ਗਰੀਬੀ ਕੋਈ ਆਪ ਨਹੀਂ ਬੰਦਾ ਲੈ ਕੇ ਆਉਂਦਾ ਦੋਸਤੋ, ਇਹ ਪਰਮਾਤਮਾ ਦੀ ਦੇਣ ਹੁੰਦੀ ਹੈ। ਇਸ ਕਰਕੇ ਦੋਸਤੋ, ਮੇਰੀ ਸਭ ਨੂੰ ਬੇਨਤੀ ਆ, ਜਿੱਥੇ ਵੀ ਕੋਈ ਗਰੀਬ ਮਿਲਦਾ ਆ, ਉਹਦੀ ਮਦਦ ਕਰਿਆ ਕਰੋ। ਦੋਸਤੋ, ਇਹ ਸੀ ਮੇਰੇ ਆਪਣੇ ਖੁਦ ਦੇ ਵਿਚਾਰ। ਬਾਕੀ ਤੁਸੀਂ ਇਸ ਬਜ਼ੁਰਗ ਲਈ, ਜੇ ਇਸ ਬਜ਼ੁਰਗ ਨੂੰ ਪਿਆਰ ਕਰਦੇ ਆ, ਕਮੈਂਟ ਦੇ ਵਿੱਚ ਇਸ ਬਜ਼ੁਰਗ ਲਈ ਵਾਹਿਗੁਰੂ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਦੋਸਤੋ, ਫਿਰ ਮੈਂ ਤੁਹਾਨੂੰ ਮਿਲੂੰਗਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।